ਨਾ ਵੀਰ ਜੀ।
ਮੇਰਾ ਨਾਮ ਜਵੇਦ ਹੈ ਜੀ, ਜਵੇਦ।
ਵੀਰ ਜੀ, ਜਿਹੜੀ ਅੱਜ ਇੱਥੇ ਹਵੇਲੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਬਹੁਤ ਮੰਦਭਾਗਾ ਹੈ ਜੀ। ਇੱਥੋਂ ਬੰਦੇ ਲੈ ਕੇ ਆਏ ਹਿਸਾਬ, ਉਹਨਾਂ ਦੇ ਮਗਰ ਹੀ ਬੰਦੇ ਦੋ ਵੜ ਆਏ ਜੀ। ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦਿਆਂ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡੇ ਪਏ ਚਲਾਉਣ ਜੀ।
ਕਿੰਨੇ ਜਾਣੇ ਸੀ ਇੱਥੇ?
ਇੱਥੇ ਇਹ ਤਿੰਨ ਜਣੇ ਸੀ, ਇੱਕ ਲਾਭ ਸਿੰਘ, ਇੱਕ ਆਹ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਤ ਸਿੰਘ ਸੀ।
ਤੇ ਮਤਲਬ ਕੀ ਖੜਿਆ ਵਾ ਇੱਥੋਂ?
ਖੜਿਆ ਹਿਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ।
ਅੱਛਾ ਜੀ।
ਹਿਸਾਬ ਕਿਤਾਬ ਹੀ ਉਹ ਹੀ।
ਕਿੰਨੇ ਕੁ ਪੈਸੇ?
ਪੈਸੇ ਤਕਰੀਬਨ 9 ਲੱਖ ਰੁਪਈਆ ਜੀ।
ਇੱਥੇ ਜਦੋਂ ਇਹ ਆਏ ਆ, ਆਉਂਦਿਆਂ ਹੀ ਗੋਲੀਆਂ ਚਲਾਈਆਂ ਉਹਦੇ ਤੇ?
ਆਉਂਦਿਆਂ ਹੀ ਗੋਲੀਆਂ ਡੇ ਪਏ ਜੀ ਚਲਾਉਣ।
ਕੋਈ ਮਤਲਬ ਪਹਿਚਾਣ ਉਹਨਾਂ ਦੀ ਜਾਂ ਕੋਈ ਵੇਖਿਆ ਹੋਵੇ?
ਪਹਿਚਾਣ ਇਹਨੇ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ, ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ। ਮੈਂ ਤੇ ਮੌਕੇ ਤੇ ਕੋਲ ਨਹੀਂ ਆ ਮੌਜੂਦ, ਇਹੋ ਮੁੰਡਾ ਮੌਜੂਦ ਸੀ।
ਤੁਸੀਂ ਕਿੱਥੇ?
ਮੈਂ ਪਿੰਡ ਹਾਂ ਜੀ ਆਪਣੇ ਉਦੋਂ।
ਇੱਥੇ ਕੌਣ ਕੌਣ ਸੀ, ਕੀ ਨਾਂ ਹੈ ਉਹਦਾ?
ਇੱਥੇ ਲਾਭ ਸਿੰਘ ਸੀ, ਅਮਰਤ ਸੀ ਤੇ ਭਗਵੰਤ ਸਿੰਘ ਸੀ, ਇਹ ਤਿੰਨੇ ਮੁੰਡੇ ਸੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਮ ਬਾਊ?
ਅੰਮ੍ਰਿਤਪਾਲ ਸਿੰਘ।
ਤੇ ਅੱਜ ਜਿਹੜੀ ਵਾਰਦਾਤ ਹੋਈ ਆ, ਗੋਲੀ ਚੱਲੀ ਆ, ਤੇ ਮਤਲਬ ਕਿ ਤੂੰ ਕਿੱਥੇ ਸੀ ਤੇ ਕਿਹਨੇ ਗੋਲੀ ਮਾਰੀ?
ਮੈਂ ਇੱਥੇ ਚੜ੍ਹਿਆ ਸੀ ਉੱਤੇ, ਮੈਨੂੰ ਜਿਹਦੇ ਗੋਲੀ ਵੱਜੀ ਆ ਨਾ, ਉਹ ਇੱਧਰ ਨੂੰ ਆਇਆ, ਅੰਦਰ ਬਾਰੀ ਖੋਲ੍ਹ ਕੇ ਬੈਗ ਰੱਖਣ ਲੱਗਾ ਸੀ।
ਅੱਛਾ।
ਅਤੇ ਜਿਹੜਾ ਸਾਡਾ ਤੀਸਰਾ ਬੰਦਾ ਲੱਭਾ ਵਾ, ਉਹ ਉੱਧਰ ਮੋਟਰਸਾਈਕਲ ਡੱਕਣ ਗਿਆ ਸੀ। ਅਤੇ ਜਦੋਂ ਉਹਨਾਂ ਨੇ ਇੱਥੇ ਫਾਇਰ ਕੱਢਿਆ ਵਾ।
ਕਿੰਨੇ ਜਾਣੇ ਸੀ?
ਉਹ ਦੋ ਜਾਣੇ ਸੀ। ਅਤੇ ਉਹਨਾਂ ਨੇ ਇੱਕ ਦਾ ਮੂੰਹ ਬੱਧਾ ਸੀ ਅਤੇ ਇੱਕ ਦਾ ਖੁੱਲ੍ਹਾ ਸੀ।
ਮੂੰਹ ਬੱਧੇ ਸੀ ਕਿ ਖੁੱਲੇ ਸੀ?
ਇੱਕ ਨੂੰ ਪਛਾਣ ਸਕਦਾ ਮੈਂ।
ਅੱਛਾ।
ਹਾਂਜੀ।
ਤੇ ਜਦੋਂ ਪੈਸੇ ਖੋਏ ਆ ਤੇ ਉਦੋਂ ਕਿੱਥੇ ਸੀ ਜਿਹਦੇ ਕੋਲੋਂ ਪੈਸੇ ਖੋਏ?
ਉਦੋਂ ਇੱਥੇ ਹੀ ਉਹਨੂੰ ਉਹਦੇ ਹੱਥੋਂ ਪਾਈ ਹੋਏ ਆ।
ਕਿੰਨੇ ਪੈਸੇ ਸੀ?
ਪਤਾ ਨਹੀਂ, ਪੈਸੇ ਦਾ ਨਹੀਂ ਪਤਾ। ਹਾਂਜੀ।
ਜਿਹੜੀ ਗੋਲੀ ਮਾਰੀ ਆ, ਕਿੱਥੇ ਮਾਰੀ ਆ?
ਗੋਲੀ ਇੱਥੇ ਮਾਰੀ ਆ।
ਨਹੀਂ ਨਹੀਂ, ਕਿੱਥੇ ਵੱਜੀ ਗੋਲੀ?
ਗੋਲੀ ਪਹਿਲਾਂ ਉਹਨਾਂ ਨੇ ਮੇਰੇ ਖਿਆਲ ਨਾਲ ਉੱਤੇ ਨੂੰ ਕੱਢਿਆ ਫਾਇਰ।
ਅੱਛਾ।
ਹਾਂਜੀ।
ਤੇ ਉਹਦੇ ਵੱਜੀ ਗੋਲੀ?
ਉਹਦੇ ਵੀ ਸ਼ਾਇਦ ਇੱਥੇ ਕਿਤੇ ਵੱਜੀ ਗੋਲੀ।
ਕਿੱਥੇ?
ਮੈਂ ਭੱਜ ਗਿਆ ਸੀ ਨਾ ਬਾਅਦ 'ਚ ਗੋਲੀ ਦੀ ਆਵਾਜ਼ ਸੁਣ ਕੇ।
ਅੱਛਾ।
ਹਾਂਜੀ।
ਚਲੋ ਠੀਕ। ਸਰ, ਕੀ ਨਾਂ ਜੀ?
ਇਸੇ ਬਿੱਕਰ ਸਿੰਘ।
ਸਰ, ਅੱਜ ਜਿਹੜੀ ਮਗਲਾਣੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਨੂੰ ਪਤਾ ਲੱਗਾ ਕਿ ਮਗਲਾਣੀ ਹਵੇਲੀ ਦੇ ਵਿੱਚ ਗੋਲੀ ਚੱਲੀ ਆ। ਮੌਕੇ ਤੇ ਆਏ ਤੇ ਮੌਕੇ ਤੇ ਸਾਨੂੰ ਇੱਕ ਛੋਟਾ ਮੁੰਡਾ ਅੰਮ੍ਰਿਤਪਾਲ ਮਿਲਿਆ ਜਿਹੜਾ ਇਹਨਾਂ ਦੇ ਨਾਲ ਸੀ। ਤਿੰਨੇ ਜਣੇ ਜਿਹੜੇ ਆਏ, ਇਹ ਤਿੰਨ ਜਣੇ ਆਏ, ਭਗਵੰਤ ਸਿੰਘ, ਲਾਭ ਸਿੰਘ ਤੇ ਅੰਮ੍ਰਿਤਪਾਲ ਸਿੰਘ। ਤੇ ਅੰਮ੍ਰਿਤਪਾਲ ਸਿੰਘ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੁੰਡੇ ਨੌਜਵਾਨ ਆਏ ਮੋਟਰਸਾਈਕਲ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋਹ ਕੇ ਤੇ ਲੈ ਗਏ।
ਹੋਰ ਕੋਈ ਸੁਰਾਗ ਮਿਲਿਆ ਜੀ?
ਨਹੀਂ, ਹਲੇ ਭਾਗ ਜਾਰੀ ਹੈ ਜੀ। ਹਲੇ ਜਿਹੜੀਆਂ ਫੋਟੋ ਫੋਟੋ ਕਢਾ ਲਈਆਂ, ਜਿੱਥੇ ਜਿੱਥੇ ਕੈਮਰੇ ਲੱਗੇ ਉੱਥੋਂ ਫੋਟੋ ਕਢਾਈ ਦੇ ਆ। ਜਦੋਂ ਇਹ ਫੜੇ ਜਾਂਦੇ ਆ ਤੇ ਕਾਰਵਾਈ।
ਠੀਕ।